ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਦਿਖਾ ਰਹੇ ਹਾਂ ਤੁਹਾਨੂੰ ਪਿੰਡ ਕਰੜ ਵਾਲਾ ਤੇ ਕਰੜ ਵਾਲਾ ਤੁਸੀਂ ਪਿੰਡ ਦੇਖ ਰਹੇ ਹੋ ਤੇ ਅੱਜ ਇੱਥੇ ਚੱਲ ਰਿਹਾ ਜੀ ਕਬੂਤਰਬਾਜੀ ਮੁਕਾਬਲਾ ਤੇ ਬਾਈ ਹੋਰੇ ਕਬੂਤਰਬਾਜ਼ ਆ ਜਿਹੜੇ ਉਹ ਫਿਰਦੇ ਆ ਪੂਰੇ ਗਲੀਆਂ 'ਚ ਆਪੋ ਆਪਣੇ ਕਬੂਤਰਾਂ ਨੂੰ ਦੇਖਦੇ ਤੇ ਅਸੀਂ ਵੀ ਨਾਲ ਦੀ ਨਾਲ ਤੁਹਾਨੂੰ ਲਾਈਵ ਵੀ ਦਿਖਾ ਰਹੇ ਹਾਂ ਤੇ ਵੀਡੀਓ ਵੀ ਪਾ ਰਹੇ ਹਾਂ ਜੀ, ਸ਼ਾਰਟ ਵੀ ਪਾ ਰਹੇ ਹਾਂ, ਪੂਰੀ ਵੀਡੀਓ ਵੀ ਪਾਵਾਂਗੇ ਤੇ ਜਿੱਥੇ ਜਿੱਥੇ ਕਬੂਤਰਬਾਜ਼ ਭਰਾ ਬੈਠੇ ਆ ਉੱਥੇ ਉੱਥੇ ਜਾ ਕੇ ਅਸੀਂ ਕਰਦੇ ਹਾਂ ਗੱਲਾਂ ਬਾਤਾਂ। ਇੱਥੇ ਰੋਕ ਲਈ ਪਹਿਲਾਂ ਬਈ। ਦੇਖ ਰਹੇ ਹੋ ਤੁਸੀਂ ਭਰਾ ਜਿਹੜੇ ਕਬੂਤਰਬਾਜੀ ਤੇ ਪਹੁੰਚੇ ਆ, ਬੈਠੇ ਆ ਮੋੜਾਂ ਤੇ ਹੋਏ। ਆ ਫਿਰਦੇ ਆ ਮੇਰੇ ਵੀਰ ਵਧੀਆ। ਹੋਰ ਵੀ ਠੀਕ ਹੋ? ਇੱਧਰ ਭਰਾ ਖੜੇ ਆ, ਇਹ ਵੀ ਕਬੂਤਰਬਾਜੀ ਦੇ ਮੁਕਾਬਲੇ ਨੂੰ ਦੇਖਦੇ ਹੋਏ। ਅਸੀਂ ਵੀ ਤੁਹਾਨੂੰ ਪੂਰੇ ਪਿੰਡ ਦਾ ਗੇੜਾ ਕਢਾਉਣੇ ਆ ਵੀ ਜਿੱਥੇ ਜਿੱਥੇ ਕਬੂਤਰਬਾਜ਼ ਬੈਠੇ ਆ ਸਾਰਿਆਂ ਨੂੰ ਮਿਲਾ ਕੇ ਲਿਆਉਣੇ ਆ। ਲੋ ਵੀ ਦੋਸਤੋ, ਅਸੀਂ ਤੁਹਾਨੂੰ ਲੈ ਕੇ ਚੱਲੇ ਆਂ ਜਿਹੜੇ ਜਗ੍ਹਾ ਤੋਂ ਕਬੂਤਰਾਂ ਨੂੰ ਓਲੇ ਦਿੱਤੇ ਗਏ। ਸਵੇਰੇ 7 ਵਜੇ ਦਿੱਤੇ ਸੀ, 7 ਵਜੇ ਓਲੇ ਦਿੱਤੇ ਗਏ। ਉੱਥੇ ਭਰਾ ਬੈਠੇ ਆ, ਸਾਰਿਆਂ ਦੇ ਕਰਾਉਣੇ ਆ ਦਰਸ਼ਨ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈ ਜੀ ਕਰੜ ਵਾਲੇ ਤੋਂ ਹਰਸ਼ਪਿੰਦਰ ਬਾਈ ਦਾ ਜਿਹੜਾ ਘਰ ਹੈ ਤੇ ਜਿਨ੍ਹਾਂ ਨੇ ਬਾਈ ਨੇ ਬਾਜੀ ਕਰਵਾਈ ਹੈ ਤੇ ਇੱਧਰ ਵੀ ਬਾਈ ਦੇ ਖੁੱਡੇ ਆ, ਦਿਖਾਉਣੇ ਆ ਤੁਹਾਨੂੰ। ਮਰਾਉਣੇ ਆ ਝਾਤ ਤੇ ਇੱਥੇ ਬਹੁਤ ਦੂਰ ਦੂਰ ਤੋਂ ਜਿਹੜੇ ਖਿਡਾਰੀ ਆ ਉਹ ਪਹੁੰਚੇ ਆ ਤੇ ਦਿਖਾਉਣਾ ਮੈਂ ਤੁਹਾਨੂੰ ਬਾਈ ਹਰਸ਼ਪਿੰਦਰ ਦੇ ਕਬੂਤਰ। ਦੇਖ ਸਕਦੇ ਹੋ ਜੀ ਤੁਸੀਂ ਬਾਈ ਹਰਸ਼ਪਿੰਦਰ ਦੇ ਜਿਹੜੇ ਕਬੂਤਰ ਹੈ ਉਹ ਦਿਖਾ ਰਿਹਾ ਮੈਂ ਤੁਹਾਨੂੰ ਤੇ ਬਾਈ ਨੇ ਬਹੁਤ ਸੋਹਣੇ ਖੁੱਡੇ ਬਣਾਏ ਆ ਇੱਥੇ। ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਬਾਈ ਨੇ ਜਿਹੜੇ ਕਬੂਤਰ ਰੱਖੇ ਆ ਨਾ, ਬਹੁਤ ਹੀ ਵਧੀਆ ਜਿਹੜੇ ਉਹਨਾਂ ਦੇ ਖੁੱਡੇ ਬਣਾਏ ਆ, ਪੂਰੇ ਖੁੱਲੇ ਡੁੱਲੇ ਆ ਤੇ ਦਿਖਾਉਣਾ ਮੈਂ ਤੁਹਾਨੂੰ ਖੁੱਡਿਆਂ ਦੇ ਵਿੱਚ ਜਿਹੜੇ ਕਬੂਤਰ ਬੈਠੇ ਆ, ਦੇਖ ਰਹੇ ਹੋ ਤੁਸੀਂ। ਇਹ ਬਾਈ ਹਰਸ਼ਪਿੰਦਰ ਦੇ ਕਬੂਤਰ ਪਿੰਡ ਕਰੜ ਵਾਲੇ ਤੋਂ ਤੇ ਬਹੁਤ ਹੀ ਖੁੱਲਾ ਡੁੱਲੇ ਜਿਹੜੇ ਆ ਖੁੱਡੇ ਉਹ ਬਣਾਏ ਗਏ ਆ ਕਬੂਤਰਾਂ ਦੇ। ਇੱਧਰ ਵੀ ਤੁਸੀਂ ਦੇਖ ਰਹੇ ਹੋ ਬਾਈ ਹਰਸ਼ਪਿੰਦਰ ਦੇ ਕਬੂਤਰ।
ਤੇ ਦੋਸਤੋ, ਗੱਲ ਜੇ ਕਰੀਏ ਸ਼ੌਂਕ ਦੀ, ਤਾਂ ਜੇ ਤੁਸੀਂ ਕੋਈ ਵੀ ਜਾਨਵਰ ਰੱਖਦੇ ਹੋ ਤਾਂ ਉਹਨੂੰ ਵਧੀਆ ਜਗ੍ਹਾ ਤੇ ਵਧੀਆ ਮਾਹੌਲ ਹੋਣਾ ਚਾਹੀਦਾ ਹੈ, ਖੁੱਲ੍ਹਾ ਡੁੱਲ੍ਹਾ ਖੁੱਡੇ ਦੇ ਵਿੱਚ ਉੱਡਣ ਲਈ, ਬੈਠਣ ਦੇ ਲਈ। ਤਾਂ ਦਿਖਾਉਣਾ ਮੈਂ ਤੁਹਾਨੂੰ, ਬਾਈ ਨੇ ਜਿਹੜੇ ਗੈਰਜ ਸੀਗੇ, ਜਿਨ੍ਹਾਂ ਦੇ ਵਿੱਚ ਆਪਾਂ ਕੋਈ ਸੰਦ ਸੰਦੇੜੇ ਟਰੈਕਟਰ ਠੱਲ੍ਹਦੇ ਹਾਂ, ਉਹਨਾਂ ਦੇ ਦੋ ਖੁੱਡੇ ਬਣਾਤੇ ਤੇ ਬਾਜੀ ਚੱਲ ਰਹੀ ਹੈ ਬਹੁਤ ਵਧੀਆ ਇੱਥੇ। ਤੇ ਬਾਕੀ ਸ਼ਾਮ ਨੂੰ ਅਸੀਂ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੋ ਕਿ ਆਪਣੇ ਕਬੂਤਰਬਾਜੀ ਦਾ ਸ਼ੌਂਕ ਰੱਖਦੇ ਆ, ਤੇ ਇਹ ਵੀਡੀਓ ਬੜੀ ਖਾਸ ਹੈ ਉਹਨਾਂ ਲਈ, ਕਿਉਂਕਿ ਅੱਜ ਅਸੀਂ ਪਹੁੰਚੇ ਸੀਗੇ ਪਿੰਡ ਕਰੜ ਵਾਲਾ ਰਾਜਸਥਾਨ ਦੇ ਵਿੱਚ ਤੇ ਬਾਜੀ ਹੋ ਰਹੀ ਹੈ ਬਾਈ ਹਰਸ਼ਪਿੰਦਰ ਦੇ ਘਰੇ, ਜੋ ਕਿ ਸਾਰਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਬਹੁਤ ਹੀ ਦੂਰੋਂ ਦੂਰੋਂ ਜੋ ਕਿ ਖਿਡਾਰੀ ਸਾਡੇ ਪਹੁੰਚੇ ਆ। ਹਰੇਕ ਜ਼ਿਲ੍ਹੇ ਦੇ ਵਿੱਚੋਂ ਕਹਿ ਸਕਦੇ ਆ, ਜਿਵੇਂ ਬਰਨਾਲਾ ਏਰੀਆ ਹੋ ਗਿਆ, ਮਾਨਸਾ ਏਰੀਆ ਹੋ ਗਿਆ, ਮੁਕਤਸਰ ਏਰੀਆ, ਮਲੋਟ, ਜਿਵੇਂ ਇਸ ਰਾਜਸਥਾਨ ਦੇ ਵੀ ਕਈ ਖਿਡਾਰੀ ਪਹੁੰਚੇ ਆ। ਅਬੋਹਰ ਏਰੀਆ ਤੋਂ ਬਹੁਤ ਹੀ ਲੋਕ ਜੋ ਕਿ ਪਹੁੰਚੇ ਆ ਇਸ ਖਿਡਾਰੀ ਦੇ ਵਿੱਚ ਵੇਖਣ ਨੂੰ ਵੀ, ਤੇ ਕਬੂਤਰਬਾਜ਼ ਜਿਹੜੇ ਆਏ ਆ ਕਬੂਤਰ ਆਪਣੇ ਲੈ ਕੇ, ਜਾਨਵਰ ਲੈ ਕੇ, ਤੇ ਤੁਸੀਂ ਇਹ ਬਾਜੀ ਦਾ ਆਨੰਦ ਮਾਣ ਸਕਦੇ ਹੋ। ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਦੇ ਹਾਂ, ਬਾਈ ਸਾਡੇ ਸਾਹਮਣੇ ਜੋ ਕਿ ਬੈਠੇ ਨੇ ਮਾਣਾ ਬੱਲਮਗੜ੍ਹ ਜੀ ਤੇ ਬਾਈ ਹੈਪੀ ਰਾਜਪੁਰਾ ਤੇ ਪਿੰਡ ਦੇ ਸਹਿਯੋਗੀ ਸੱਜਣ ਜੋ ਕਿ ਬੈਠੇ ਆ ਇਸ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਆਪਣਾ ਕਬੂਤਰ ਲੈ ਕੇ ਆਏ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਜਿਹੜੇ ਜਿਹੜੇ ਕਬੂਤਰਬਾਜ਼ ਆਪਣੀ ਇਸ ਖੇਡ ਨੂੰ ਪਿਆਰ ਕਰਦੇ ਆ। ਤੇ ਬਾਈ ਸਾਡੇ ਜੋ ਕਿ ਦੋ ਕੁ ਵਿਚਾਰ ਪੇਸ਼ ਕਰਨਗੇ।
ਤੇ ਦੋਸਤੋ, ਅਸੀਂ ਤੁਹਾਨੂੰ ਦਿਖਾਵਾਂਗੇ ਪੂਰੀ ਬਾਜੀ ਵੀਡੀਓ ਦੇ ਵਿੱਚ, ਪੂਰਾ ਲਾਈਵ ਦਿਖਾ ਰਹੇ ਹਾਂ ਤੇ ਬਾਕੀ ਤੁਹਾਨੂੰ ਪੂਰਾ ਇਹਦਾ ਜਿਹੜਾ ਵੀਡੀਓ ਸ਼ਾਮ ਨੂੰ ਕੀ ਰਿਜ਼ਲਟ ਹੈ, ਪੂਰਾ ਰਿਜ਼ਲਟ ਸ਼ਾਮ ਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਤੇ ਵੀਡੀਓ ਦੇਖਿਓ, ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਬਾਜੀ ਪਿੰਡ ਕਰੜ ਵਾਲੇ ਦੀ। ਦੋਸਤੋ, ਦਿਖਾ ਰਹੇ ਹਾਂ ਤੁਹਾਨੂੰ ਅਸੀਂ ਕਰੜ ਵਾਲੇ ਜਿਹੜੀ ਬਾਜੀ ਅੱਜ ਛੱਡੀ ਗਈ ਹੈ, 23 ਤਰੀਕ, ਪੰਜਵਾਂ ਮਹੀਨਾ 2024। ਤੇ ਭਰਾ ਬੈਠੇ ਹੈ, ਖਿਡਾਰੀ ਸਾਰੇ, ਤੇ ਕੁਝ ਦਰਸ਼ਕ ਹੈ ਜਿਹੜੇ ਦੇਖਣ ਲਈ ਪਹੁੰਚੇ ਆ ਇੱਥੇ। ਦੇਖ ਰਹੇ ਹੋ ਤੁਸੀਂ, ਇਸ ਜਗ੍ਹਾ ਤੋਂ ਕਬੂਤਰਾਂ ਨੂੰ ਓਲੇ ਦਿੱਤੇ ਗਏ ਸੀ ਸਵੇਰੇ 7 ਵਜੇ।
ਰਾਜਪੁਰੇ ਤੋਂ, ਬਾਕੀ ਹੋਰ ਪਿੰਡਾਂ ਤੋਂ ਆਏ ਆ ਬਾਈ।
ਦੋਸਤੋ, ਪਿੰਡ ਕਰੜ ਵਾਲਾ ਦੇ ਵਿੱਚ ਪੂਰੇ ਪੰਜਾਬ ਦੇ ਜਿਹੜੇ ਕਬੂਤਰ ਹੈ, ਪੂਰੀ ਕਰੀਮ ਇੱਥੇ ਪਹੁੰਚੀ ਹੋਈ ਹੈ ਪਿੰਡ ਕਰੜ ਵਾਲਾ ਦੇ ਵਿੱਚ। ਦਿਖਾ ਰਹੇ ਹਾਂ ਤੁਹਾਨੂੰ ਜਿਹੜੇ ਖਿਡਾਰੀ ਵੀਰ ਪਹੁੰਚੇ ਆ ਇੱਥੇ ਤੇ ਜਿਨ੍ਹਾਂ ਨੇ ਕਬੂਤਰ ਛੱਡੇ ਆ। ਇੱਕ ਘੱਟ 80-79 ਕਬੂਤਰ ਇੱਥੇ ਛੱਡੇ ਗਏ ਆ। ਦੋਸਤੋ, ਦੇਖ ਰਹੇ ਹੋ, ਬਹੁਤ ਵਧੀਆ ਪ੍ਰਬੰਧ ਹੈ। ਤੇ ਇੱਥੋਂ ਸਵੇਰੇ 7 ਵਜੇ ਜਿਹੜਾ ਕਬੂਤਰਾਂ ਨੂੰ ਓਲੇ ਦਿੱਤੇ ਗਏ ਹੈ ਤੇ ਕਰਾਉਣੇ ਆ ਗੱਲਾਂ ਬਾਤਾਂ, ਔਰ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ ਹੈ। ਰੋਟੀ ਪਾਣੀ ਦੀ ਜਿਹੜੀ ਵਿਵਸਥਾ ਹੈ, ਬਹੁਤ ਅੱਛੀ ਕੀਤੀ ਗਈ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਜ਼ਰੂਰ ਦਿਖਾਓ ਲਾਈਵ ਦੇ ਵਿੱਚ ਦਰਸ਼ਕਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਸਾਡੇ ਦਰਮਿਆਨ ਜੋ ਕਿ ਬਹੁਤ ਹੀ ਮਸ਼ਹੂਰ ਸਾਡੇ ਪੰਜਾਬ ਦੇ ਨੰਬਰ 1 ਖਿਡਾਰੀ ਆਪਾਂ ਕਹਿ ਸਕਦੇ ਹਾਂ, ਜਿਵੇਂ ਬਾਪੂ ਜੀ ਜੰਟ ਆਲਮ ਵਾਲਾ ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਤੁਹਾਡੀ ਬੜੀ ਮੰਗ ਹੋ ਰਹੀ ਸੀਗੀ ਕਮੈਂਟਾਂ ਦੇ ਵਿੱਚ ਦਰਸ਼ਕਾਂ ਦੀ ਵੀ ਬਾਪੂ ਜੀ ਆਉਣ, ਵੀ ਉਹਨਾਂ ਨੂੰ ਗੱਲਬਾਤ ਕਰਨ, ਕੋਈ ਵਿਚਾਰ ਪੇਸ਼ ਕਰਨ ਆਪਦੇ ਇਸ ਬਾਜੀ ਦੇ ਬਾਰੇ। ਤੇ ਦੋ ਸ਼ਬਦ ਜ਼ਰੂਰ ਬੋਲਿਓ ਜੀ ਤੁਸੀਂ ਦਰਸ਼ਕਾਂ ਬਾਰੇ।
ਬਾਜੀ ਬਹੁਤ ਵਧੀਆ ਹੋਈ ਹੈ ਜੀ, ਇੱਥੇ ਵਧੀਆ ਪ੍ਰਬੰਧ ਹੈ ਜੀ ਰੋਟੀ ਦਾ। ਬੜੇ ਚਿਰ ਦੇ ਉੱਥੇ ਬਾਜੀ ਕਰਨ ਦੇਖਾਂ ਕਰੜ ਵਾਲੇ।
ਠੀਕ ਹੈ ਜੀ।
ਇਹਨਾਂ ਸੁਨੇਹਾ ਵੀ ਘੱਲਿਆ ਸੀ ਅਸੀਂ, ਇਹਦਾ ਕਰਕੇ ਵਧੀਆ ਉਹਦਾ ਇੱਥੇ ਰੌਣਕ ਮੇਲਾ ਵੇਖਿਆ ਜੀ।
ਬਾਕੀ ਪ੍ਰਬੰਧ ਵੀ ਬਾਪੂ ਹਨਾ ਜੀ ਬਹੁਤ ਵਧੀਆ ਕੀਤੇ ਆ।
ਪ੍ਰਬੰਧ ਬਹੁਤ ਵਧੀਆ ਜੀ।
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਜਿਹੜੇ ਇਲਾਕੇ ਦੇ ਵਿੱਚ ਆਮ ਬਾਜ਼ੀਆਂ ਹੁੰਦੀਆਂ, ਉਹਨਾਂ ਨਾਲੋਂ ਤਾਂ ਬਹੁਤ ਹੀ ਉੱਤੇ ਦੀ ਬਾਜ਼ੀ ਹੈ।
ਹਾਂਜੀ,
ਬਹੁਤ ਵਧੀਆ।
ਵਧੀਆ ਪ੍ਰਬੰਧ ਹੈ ਜੀ।
ਹਾਂਜੀ।
ਮਹਾਰਾਜ ਬਹੁਤ ਚੰਗਾ ਕੀਤਾ।
ਆ ਸਾਡੇ ਨਾਲ ਖੜੇ ਜੀ ਸਾਡੇ ਉਸਤਾਦ ਜੀ, ਜਿਵੇਂ ਅਸੀਂ ਕਹਿ ਸਕਦੇ ਹਾਂ ਨਾ ਵੀ ਮੂਸ਼ੀ ਮੂਲੇ ਵਾਲੀ ਦੇ ਫਾਦਰ ਸਾਹਿਬ ਖੜੇ ਆ। ਤੇ ਬਹੁਤ ਮੰਗ ਹੈ ਜੀ ਉਹਨਾਂ ਦੀ, ਜਿਵੇਂ ਆਪਾਂ ਕਹਿ ਸਕਦੇ ਹਾਂ ਨਾ ਵੀ ਹਰੇਕ ਬਾਜੀ ਤੇ ਹੀ, ਹਰੇਕ ਕਿਤੇ ਵੀ ਆਪਾਂ ਜਾਂਦੇ ਆ।
ਬਾਜੀ ਵਾਲਿਆਂ ਨੂੰ ਬਾਜੀ ਕਰਕੇ ਵੇਖਣੀ ਚਾਹੀਦੀ। ਜਦੋਂ ਪਤਾ ਵੀ ਪਿੰਡ 'ਚ ਨਹੀਂ ਜਾਣ ਦਿੰਦੇ ਤੇ ਪਿੰਡ 'ਚ ਨਹੀਂ ਤੁਰਨਾ ਚਾਹੀਦਾ।
ਹਾਂਜੀ।
ਜੇਕਰ ਉਹਦੇ 'ਚ ਲੋਕ ਰੋਕਣਗੇ, ਫਿਰ ਬਾਜੀਆਂ ਖਰਾਬ ਹੁੰਦੀਆਂ। ਬਹਿ ਕੇ ਆਪਦੀ ਬਾਜੀ ਵੇਖੋ, ਬਾਜੀ ਕਰਕੇ ਵੇਖੋ। ਜਿੱਤ ਹਾਰ ਤਾਂ ਬਣੀ ਜੋ ਇਹ ਮੁਕੱਦਰ ਦੀ ਲਿਖੀ, ਜਿਹਨੂੰ ਆਉਣੀ ਉਹਨੂੰ ਮਿਲਣੀ।
ਬਾਕੀ
ਕਿਸੇ ਨਾਲ ਲੜੋ ਨਾ, ਕਿਸੇ ਨਾਲ ਬੋਲੋ ਨਾ ਮਾੜਾ। ਅਸੀਂ ਤਾਂ ਇਹੀ ਕਹਾਂਗੇ, ਸਾਡੇ ਤੇ ਜੋ ਕਹਿਣਾ।
ਬਾਕੀ ਬਾਜੀ ਬਹੁਤ ਸੋਹਣੀ ਹੋ ਰਹੀ ਹੈ, ਦਰਸ਼ਕਾਂ ਨੂੰ ਜਿਵੇਂ ਕਹਿ ਸਕਦੇ ਹਾਂ ਤੁਹਾਡਾ ਹੀ ਬਹੁਤ
ਪ੍ਰੋਬਲਮ ਸੀਗੀ ਤੇ ਅਗਲੇ ਸਾਲ ਤੋਂ ਕਰਵਾਇਆ ਕਰਾਂਗੇ, ਤੇ ਉਦੋਂ ਪਹੁੰਚਿਓ ਜੀ ਉੱਥੇ।
ਜ਼ਰੂਰ, ਜ਼ਰੂਰ।
ਤੇ ਦੋਸਤੋ, ਅੱਜ ਜਿਹੜੀ ਕਰੜ ਵਾਲੇ ਦੇ ਵਿੱਚ ਬਾਜੀ ਹੋਈ ਹੈ, ਬਹੁਤ ਅੱਛੀ ਬਾਜੀ ਹੈ। ਪੂਰੇ ਪੰਜਾਬ ਦੀ ਟੀਮ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ ਸਾਰੇ, ਤੁਸੀਂ ਜਾਣਦੇ ਹੋ ਜੋ ਜੋ ਖਿਡਾਰੀ ਇੱਥੇ ਪਹੁੰਚੇ ਹੈ, ਦੱਸਣ ਦੇ ਮੁਹਤਾਜ ਨਹੀਂ ਹੈ। ਤੇ ਬਾਕੀ ਜੇ ਆਪਾਂ ਗੱਲ ਕਰੀਏ ਵੀ ਇੱਥੇ ਕੀ ਇਨਾਮ ਕੀ ਕੀ ਰੱਖੇ ਗਏ?
ਇੱਥੇ ਜੀ ਪਹਿਲਾ ਇਨਾਮ ਫਰਿੱਜ ਰੱਖਿਆ ਗਿਆ ਜੀ।
ਅੱਛਾ, ਪਹਿਲਾ ਇਨਾਮ ਫਰਿੱਜ ਰੱਖਿਆ।
3200 ਰੁਪਇਆ ਮੁੱਢ ਆ ਜੀ।
ਹਾਂਜੀ।
ਪਹਿਲੇ ਨੂੰ ਜਿੱਤ, ਜਿਵੇਂ ਦੂਜੇ ਨੂੰ ਇਨਾਮ ਦੇ ਹਿਸਾਬ ਨਾਲ ਹੀ ਦੇਣੀ ਹੈ। ਤਿੰਨ ਨੰਬਰਾਂ 'ਚ ਬਾਜੀ ਹੈ ਜੀ, ਦੂਜੇ ਨੂੰ ਪੱਖਾ, ਠੀਕ, ਤੇ ਤੀਜੇ ਨੂੰ ਕੱਪ।
ਠੀਕ ਹੈ ਦੋਸਤੋ, ਪਹਿਲੀ ਫਰਿੱਜ ਹੈ ਤੇ ਦੂਜੇ ਨੂੰ ਪੱਖਾ ਤੇ ਤੀਜੇ ਨੂੰ ਕੱਪ ਹੈ। ਤੇ ਬਹੁਤ ਅੱਛੀ ਬਾਜੀ ਹੈ।
ਤੀਜੇ ਨੰਬਰ ਨੂੰ ਕੱਪ ਹੈ, ਵਾਧੇ ਵਾਲਾ ਜਿਹੜੇ ਕਬੂਤਰ ਉਹਨੂੰ ਵੀ ਕੱਪ ਦੇਣਾ ਜੀ।
ਠੀਕ ਹੈ। ਤੇ ਦੋਸਤੋ, ਬਹੁਤ ਅੱਛੀ ਬਾਜੀ ਹੈ।
ਬਾਕੀ ਸਨਮਾਨ ਹਰੇਕ ਖਿਡਾਰੀ ਦਾ ਹੀ ਕੀਤਾ ਜਾਣਾ ਜੀ। ਬਾਈ ਜੱਸ ਬਠਿੰਡਾ, ਕਾਕਾ ਕੈਨੇਡਾ ਜੀ, ਜਿਵੇਂ ਆਪਣੇ ਬੈਠੇ ਆ ਬਾਹਰੋਂ NRI ਭਰਾ ਸਾਡੇ ਬਾਬਾ ਤੂਰ ਜੀ, ਕਾਕਾ ਕੈਨੇਡਾ ਜੀ, ਬਾਈ ਹਰਸ਼ਪਿੰਦਰ ਦੇ ਘਰੇ ਜੋ ਕਿ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹਰ ਤਰ੍ਹਾਂ ਦਾ ਹਰੇਕ ਖਿਡਾਰੀ ਦਾ ਹੀ ਸਨਮਾਨ ਕੀਤਾ ਜਾਣਾ। ਸ਼ਾਮ ਨੂੰ ਤੁਸੀਂ ਲਾਈਵ ਦੇ ਨਾਲ ਜੁੜੇ ਰਹੋ, ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਬਾਪੂ ਜੰਟ ਆਲਮ ਵਾਲਾ ਤੇ ਮੂਸ਼ੀ ਮੂਲੇ ਦੇ ਫਾਦਰ ਸਾਹਿਬ, ਜੋ ਕਿ ਸਾਡੇ ਨਾਲ 2 ਕੁ ਮਿੰਟ ਲਈ ਸਾਡੇ ਲਈ ਦੋ ਵਿਚਾਰ ਪੇਸ਼ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਬਾਕੀ ਤੁਹਾਨੂੰ ਹੋਰ ਖਿਡਾਰੀਆਂ ਨਾਲ ਗੱਲਬਾਤ ਕਰਾਵਾਂਗੇ ਜੀ। ਧੰਨਵਾਦ ਜੀ। ਠੀਕ ਹੈ ਬਾਪੂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈ ਜੀ ਕਰੜ ਵਾਲੇ ਤੋਂ ਹਰਸ਼ਪਿੰਦਰ ਬਾਈ ਦਾ ਜਿਹੜਾ ਘਰ ਹੈ ਤੇ ਜਿਨ੍ਹਾਂ ਨੇ ਬਾਈ ਨੇ ਬਾਜੀ ਕਰਵਾਈ ਹੈ। ਤੇ ਇੱਧਰ ਵੀ ਬਾਈ ਦੇ ਖੁੱਡੇ ਆ, ਦਿਖਾਉਣੇ ਆ ਤੁਹਾਨੂੰ।
ਮਰਾਉਣੇ ਆ ਝਾਤ ਤੇ ਇੱਥੇ ਬਹੁਤ ਦੂਰ ਦੂਰ ਤੋਂ ਜਿਹੜੇ ਖਿਡਾਰੀ ਆ ਉਹ ਪਹੁੰਚੇ ਆ ਤੇ ਦਿਖਾਉਣਾ ਮੈਂ ਤੁਹਾਨੂੰ ਬਾਈ ਹਰਸ਼ਪਿੰਦਰ ਦੇ ਕਬੂਤਰ। ਦੇਖ ਸਕਦੇ ਹੋ ਜੀ ਤੁਸੀਂ ਬਾਈ ਹਰਸ਼ਪਿੰਦਰ ਦੇ ਜਿਹੜੇ ਕਬੂਤਰ ਹੈ ਉਹ ਦਿਖਾ ਰਿਹਾ ਮੈਂ ਤੁਹਾਨੂੰ। ਤੇ ਬਾਈ ਨੇ ਬਹੁਤ ਸੋਹਣੇ ਖੁੱਡੇ ਬਣਾਏ ਆ ਇੱਥੇ। ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਬਾਈ ਨੇ ਜਿਹੜੇ ਕਬੂਤਰ ਰੱਖੇ ਆ ਨਾ, ਬਹੁਤ ਹੀ ਵਧੀਆ ਜਿਹੜੇ ਉਹਨਾਂ ਦੇ ਖੁੱਡੇ ਬਣਾਏ ਆ, ਪੂਰੇ ਖੁੱਲੇ ਡੁੱਲੇ ਆ। ਤੇ ਦਿਖਾਉਣਾ ਮੈਂ ਤੁਹਾਨੂੰ ਖੁੱਡਿਆਂ ਦੇ ਵਿੱਚ ਜਿਹੜੇ ਕਬੂਤਰ ਬੈਠੇ ਆ, ਦੇਖ ਰਹੇ ਹੋ ਤੁਸੀਂ। ਇਹ ਬਾਈ ਹਰਸ਼ਪਿੰਦਰ ਦੇ ਕਬੂਤਰ ਪਿੰਡ ਕਰੜ ਵਾਲੇ ਤੋਂ ਤੇ ਬਹੁਤ ਹੀ ਖੁੱਲਾ ਡੁੱਲੇ ਜਿਹੜੇ ਆ ਖੁੱਡੇ ਉਹ ਬਣਾਏ ਗਏ ਆ ਕਬੂਤਰਾਂ ਦੇ। ਇੱਧਰ ਵੀ ਤੁਸੀਂ ਦੇਖ ਰਹੇ ਹੋ ਬਾਈ ਹਰਸ਼ਪਿੰਦਰ ਦੇ ਕਬੂਤਰ। ਤੇ ਦੋਸਤੋ, ਗੱਲ ਜੇ ਕਰੀਏ ਸ਼ੌਂਕ ਦੀ, ਤਾਂ ਜੇ ਤੁਸੀਂ ਕੋਈ ਵੀ ਜਾਨਵਰ ਰੱਖਦੇ ਹੋ ਤਾਂ ਉਹਨੂੰ ਵਧੀਆ ਜਗ੍ਹਾ ਤੇ ਵਧੀਆ ਮਾਹੌਲ ਹੋਣਾ ਚਾਹੀਦਾ ਹੈ, ਖੁੱਲਾ ਡੁੱਲਾ ਖੁੱਡੇ ਦੇ ਵਿੱਚ ਉੱਡਣ ਲਈ, ਬੈਠਣ ਦੇ ਲਈ। ਤਾਂ ਦਿਖਾਉਣਾ ਮੈਂ ਤੁਹਾਨੂੰ ਬਾਈ ਨੇ ਜਿਹੜੇ ਗੈਰਜ ਸੀਗੇ, ਜਿਨ੍ਹਾਂ ਦੇ ਵਿੱਚ ਆਪਾਂ ਕੋਈ ਸੰਦ ਸੰਦੇੜੇ ਟਰੈਕਟਰ ਠੱਲਦੇ ਆ, ਉਹਨਾਂ ਦੇ ਦੋ ਖੁੱਡੇ ਬਣਾਤੇ ਤੇ ਬਾਜੀ ਚੱਲ ਰਹੀ ਹੈ ਬਹੁਤ ਵਧੀਆ ਇੱਥੇ। ਤੇ ਬਾਕੀ ਸ਼ਾਮ ਨੂੰ ਅਸੀਂ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੋ ਕਿ ਆਪਣੇ ਕਬੂਤਰਬਾਜੀ ਦਾ ਸ਼ੌਂਕ ਰੱਖਦੇ ਆ ਤੇ ਇਹ ਵੀਡੀਓ ਬੜੀ ਖਾਸ ਹੈ ਉਹਨਾਂ ਲਈ, ਕਿਉਂਕਿ ਅੱਜ ਅਸੀਂ ਪਹੁੰਚੇ ਸੀਗੇ ਪਿੰਡ ਕਰੜ ਵਾਲਾ ਰਾਜਸਥਾਨ ਦੇ ਵਿੱਚ ਤੇ ਬਾਜੀ ਹੋ ਰਹੀ ਹੈ ਬਾਈ ਹਰਸ਼ਪਿੰਦਰ ਦੇ ਘਰੇ, ਜੋ ਕਿ ਸਾਰਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਬਹੁਤ ਹੀ ਦੂਰੋਂ ਦੂਰੋਂ ਜੋ ਕਿ ਖਿਡਾਰੀ ਸਾਡੇ ਪਹੁੰਚੇ ਆ। ਹਰੇਕ ਜ਼ਿਲ੍ਹੇ ਦੇ ਵਿੱਚੋਂ ਕਹਿ ਸਕਦੇ ਆ, ਜਿਵੇਂ ਬਰਨਾਲਾ ਏਰੀਆ ਹੋ ਗਿਆ, ਮਾਨਸਾ ਏਰੀਆ ਹੋ ਗਿਆ, ਮੁਕਤਸਰ ਏਰੀਆ, ਮਲੋਟ, ਜਿਵੇਂ ਇਸ ਰਾਜਸਥਾਨ ਦੇ ਵੀ ਕਈ ਖਿਡਾਰੀ ਪਹੁੰਚੇ ਆ। ਅਬੋਹਰ ਏਰੀਏ ਤੋਂ ਬਹੁਤ ਹੀ ਲੋਕ ਜੋ ਕਿ ਪਹੁੰਚੇ ਆ ਇਸ ਖਿਡਾਰੀ ਦੇ ਵਿੱਚ ਵੇਖਣ ਨੂੰ ਵੀ ਤੇ ਕਬੂਤਰਬਾਜ਼ ਜਿਹੜੇ ਆਏ ਆ ਕਬੂਤਰ ਆਪਣੇ ਲੈ ਕੇ, ਜਾਨਵਰ ਲੈ ਕੇ, ਤੇ ਤੁਸੀਂ ਇਹ ਬਾਜੀ ਦਾ ਆਨੰਦ ਮਾਣ ਸਕਦੇ ਹੋ। ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਦੇ ਹਾਂ, ਬਾਈ ਸਾਡੇ ਸਾਹਮਣੇ ਜੋ ਕਿ ਬੈਠੇ ਨੇ ਮਾਣਾ ਬੱਲਮਗੜ੍ਹ ਜੀ ਤੇ ਬਾਈ ਹੈਪੀ ਰਾਜਪੁਰਾ ਤੇ ਪਿੰਡ ਦੇ ਸਹਿਯੋਗੀ ਸੱਜਣ ਜੋ ਕਿ ਬੈਠੇ ਆ ਇਸ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਆਪਣਾ ਕਬੂਤਰ ਲੈ ਕੇ ਆਏ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਜਿਹੜੇ ਜਿਹੜੇ ਕਬੂਤਰਬਾਜ਼ ਆਪਣੀ ਇਸ ਖੇਡ ਨੂੰ ਪਿਆਰ ਕਰਦੇ ਆ। ਤੇ ਬਾਈ ਸਾਡੇ ਜੋ ਕਿ ਦੋ ਕੁ ਵਿਚਾਰ ਪੇਸ਼ ਕਰਨਗੇ।
ਤੇ ਦੋਸਤੋ, ਅਸੀਂ ਤੁਹਾਨੂੰ ਦਿਖਾਵਾਂਗੇ ਪੂਰੀ ਬਾਜੀ ਵੀਡੀਓ ਦੇ ਵਿੱਚ, ਪੂਰਾ ਲਾਈਵ ਦਿਖਾ ਰਹੇ ਹਾਂ ਤੇ ਬਾਕੀ ਤੁਹਾਨੂੰ ਪੂਰਾ ਇਹਦਾ ਜਿਹੜਾ ਵੀਡੀਓ ਸ਼ਾਮ ਨੂੰ ਕੀ ਰਿਜ਼ਲਟ ਹੈ, ਪੂਰਾ ਰਿਜ਼ਲਟ ਸ਼ਾਮ ਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਤੇ ਵੀਡੀਓ ਦੇਖਿਓ, ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਬਾਜੀ ਪਿੰਡ ਕਰੜ ਵਾਲੇ ਦੀ। ਦੇਖ ਰਹੇ ਹੋ ਦੋਸਤੋ, ਕਬੂਤਰਬਾਜ਼ ਕਬੂਤਰਬਾਜੀ ਦਾ ਆਨੰਦ ਲੈਂਦੇ ਹੋਏ ਬਾਈ ਹੋਰੇ। ਬਹੁਤ ਦੂਰ ਦੂਰ ਤੋਂ ਖਿਡਾਰੀ ਪਹੁੰਚੇ ਆ ਪੂਰੇ ਪੰਜਾਬ ਤੋਂ। ਦਿਖਾ ਰਿਹਾ ਤੁਹਾਨੂੰ ਮੈਂ ਪਿੰਡ ਕਰੜ ਵਾਲੇ ਦੀ ਕਬੂਤਰਬਾਜੀ।
ਓਏ ਆ ਗਈ ਸਤਨਾਮ ਫੇਰ ਆ ਆਉਂਦੀ। ਇਹ ਕਿਵੇਂ ਬਹਿ ਗਈ?
ਅੱਛਾ, ਦੇਖੋ ਦੋਸਤੋ, ਕਬੂਤਰਬਾਜੀ ਨੂੰ ਦੇਖਦੇ ਹੋਏ, ਆਨੰਦ ਲੈਂਦੇ ਹੋਏ ਤੇ ਸਾਡਾ ਬਾਈ ਸੀਰ ਭੀਟੀ ਵਾਲਾ ਵੀ ਤਾਂਹ ਨੂੰ ਝਾਕੀ ਜਾਂਦਾ ਹੈ, ਆਪਦੇ ਜਾਨਵਰ ਦੀ ਰੋਕ। ਦੋਸਤੋ, ਇਸ ਟਾਈਮ 2:30 ਵੱਜ ਚੁੱਕੇ ਆ। ਪਿੰਡ ਕਰੜ ਵਾਲਾ ਕਬੂਤਰ ਖਿਡਾਰੀ ਬਿਲਕੁਲ ਧੁੱਪੇ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੇ ਆਪਣੀ ਬਾਜੀ ਦਾ ਆਨੰਦ ਲੈਂਦੇ ਹੋਏ ਦੇਖ ਰਹੇ ਹੋ ਤੁਸੀਂ, ਕੰਧਾਂ ਦੇ ਨਾਲ ਲੱਗੇ ਖੜੇ ਆ, ਕੋਈ ਗਰਮੀ ਦੀ ਪਰਵਾਹ ਨਹੀਂ। ਤੇ ਸਾਹਮਣੇ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਚੁਬਾਰੇ ਵਾਲਾ, ਉੱਤੇ ਕਾਪੀ ਵਾਲੇ ਖੜੇ ਉੱਪਰ। ਤੇ ਆਹ ਛੱਪੜ ਹੈ, ਛੱਪੜ ਦੇ ਨਾਲ ਜਿੰਨੇ ਵੀ ਕਬੂਤਰ ਖਿਡਾਰੀ ਹੈ ਉਹ ਦੇਖ ਰਹੇ ਹੋ ਤੁਸੀਂ, ਬਿਲਕੁਲ ਧੁੱਪੇ ਆਪਣੇ ਕਬੂਤਰਾਂ ਦੀ ਨਿਗਰਾਨੀ ਕਰਦੇ ਹੋਏ ਦੇਖੀ ਜਾਂਦੇ ਆ ਖੇਡ ਨੂੰ। ਬਹੁਤ ਦੂਰ ਦੂਰ ਤੋਂ ਖਿਡਾਰੀ ਪਹੁੰਚੇ ਆ, ਪੰਜਾਬ, ਹਰਿਆਣਾ, ਰਾਜਸਥਾਨ ਤੋਂ। 2:30 ਵੱਜ ਚੁੱਕੇ ਆ ਤਕਰੀਬਨ। ਇਸ ਟਾਈਮ 30 ਕਬੂਤਰ ਆ ਜਿਹੜੇ ਉਹ ਰਹਿ ਗਏ ਆ। ਕੁੱਲ ਇੱਕ ਘੱਟ 80 ਕਬੂਤਰ ਉੱਡੇ ਸੀ, 79 ਕਬੂਤਰ।
ਲਿਬੜਾ ਲੁਬੜਾ ਤਾਂ ਹੋਊ ਮਾੜਾ ਮੋਟਾ।
ਕੀ ਪਤਾ ਹੁਣ ਕੀ ਪਿਆ। ਦੇਖ ਲੈ ਕਿਹੜੇ ਨੇ। ਸਰਦਾਰ ਵਾਲਿਆਂ ਚੋਂ ਹੈ, ਸਰਦਾਰ ਵਾਲਿਆਂ ਚੋਂ। ਜਸਵੀਰ ਬਾਦਲ।
ਉਹਦੇ ਕੋਲ ਲੈ ਕੇ ਆਂਦੀ ਸੀ।
ਹੈ ਉਤਰੀ ਉਹਨਾਂ ਦੇ।
ਕਿਹੜਾ ਪਿੰਡ ਹੈ?
ਧੂਰੀ ਦੇ ਜ਼ਿਲ੍ਹੇ ਹੈ। ਉਹਦਾ ਮਾਸੀ ਦਾ।
ਪਾਣੀ ਹੋਰ ਪਿਆ ਇਹਨੂੰ? ਪਾਣੀ ਥੋੜਾ ਪਿਆ ਯਾਰ।
ਇਹਦਾ ਖੜ ਗਈ ਲੱਤਾਂ ਦੇ।
ਸਾਫੇ ਕਿਵੇਂ ਦੋ ਦੋ ਬੰਨੀ ਫਿਰਦਾ?
ਇੱਕ ਉਹਦਾ ਹੈਗਾ, ਫਿਰ ਸਿੱਟ ਬੈਠੂਗਾ ਕਿੱਥੇ ਸਿਰ ਤੇ। ਸਹੀ ਹੈ ਬਾਈ ਯਾਰ, ਉਹ ਇੱਥੇ ਡਿੱਗ ਜੂਗਾ ਬਾਈ, ਵੀਡੀਓ ਭਰੀ ਜਾਂਦਾ ਮੇਰੀ।
ਆ ਹੁਣ ਕੋਈ ਗੱਲ ਨਹੀਂ ਗੀ, ਵੀਡੀਓ ਬਣਦੀ ਹੈਗੀ ਤਾਂ।
ਵਧੀਆ ਹੀ ਆ। ਇਹ ਚੇਲਾ ਹੀ ਪੂਰੀ ਦਾ।
ਛਤਰੀ ਉਹਦੀ ਵਾਲੀ ਹੈ, ਮੋਹਨ ਸਿੰਘ ਵਾਲੀ, ਜਸਵੀਰ ਵਾਲੀ ਆ ਹਨਾ।
ਖੜਾਉਣਾ ਖੜਾਉਣਾ ਹਾਸੀ ਮਜ਼ਾਕ ਨੂੰ ਇਹ।
ਸਹੀ ਗੱਲ ਹੈ।
ਪੂਰੀ ਦਾ ਚੇਲਾ ਪੂਰੀ ਦਾ।
ਪੂਰੀ ਦਾ ਚੇਲਾ ਜੀ।
ਇਹ ਦੇ ਚੇਲੇ ਆ ਭਰਾਵਾ, ਜਦੋਂ
ਵਾਹ ਜੀ।
ਨਹੀਂ, ਸੱਤ ਨਹੀਂ ਵਜਾਏ ਫਿਰ ਅੱਧੇ ਨੇ।
ਘਰੇ ਉਹਨਾਂ ਦੇ ਰਹਿੰਦੇ ਆ। 7-8 ਦਿਨਾਂ ਚ ਕਿਹੜਾ ਵਜਾਊ?
ਨਹੀਂ ਯਾਰ, ਸੱਤ ਵਜਾਉਣੇ ਸੀ।
ਤੇ ਕਿੱਥੇ ਵੱਜਣੇ ਸੀ? ਕਈ ਬੰਦਿਆਂ ਨਾਲ ਮਾੜੀ ਹੋਈ ਵਿਚਾਰਿਆਂ ਨਾਲ।
ਨਹੀਂ, ਭੱਜ ਗਏ ਬਾਹਲੇ।
ਤਿੰਨ ਕਬੂਤਰ ਭੱਜੇ ਵਾਲੇ ਆ, ਮੈਂ ਐਡਾ ਪਿੰਡ ਅਸੀਂ ਛੱਡਣੇ ਨਹੀਂ ਚਾਹੀਦੇ।
ਮਗਰਲੇ ਸਾਰੇ ਕਬੂਤਰ ਜਿਹੜੇ ਚੜੇ ਉਤਰੇ ਨੀ। ਕੀ ਹੋ ਗਿਆ?
ਬਾਂਦੇ ਆ ਮੈਨੂੰ। ਉਹ ਐਡੀ ਥੋੜੀ ਤਕੜੀ ਸੀ ਸ਼ੇਰਨੀ ਜਿਹੜੀ ਹੁਣ ਬੱਦਲਾਂ 'ਚ ਖੜ ਗਈ ਜਾ ਕੇ। ਬਾਈ ਤੁਹਾਨੂੰ ਸਾਰੀ ਉਮਰ ਹੀ ਹੋ ਗਈ ਹੈ ਕਬੂਤਰ ਬਾਜ਼ੀ।
ਦੀ ਕਮੇਟੀ ਬੰਨਿਓ ਤੇ ਸਾਡਾ ਨਸ਼ਾ ਮੁਕਤੀ ਜਿਹੜਾ ਕੇਂਦਰ ਹੈ, ਜਿਹੜਾ ਕਿ ਅਸੀਂ ਨਸ਼ਾ ਛੁਡਾਊ ਦਾ ਕੰਮ ਵੀ ਕਰਦੇ ਹਾਂ, ਤੇ ਪਿੰਡ ਦੇ ਜਿਹੜੇ ਵੀ ਸਾਡੇ ਭਰਾ ਸਾਨੂੰ ਸਹਿਯੋਗ ਦਿੰਦੇ ਆ ਸਾਰੇ।
ਸ਼ਾਬਾਸ਼। ਹਾਂਜੀ ਬਾਈ, ਅੱਗੇ ਆਵਾਜ਼ ਮਾਰੋ ਬਾਈ ਨੂੰ।
ਅੱਗੇ ਕੌਣ ਹੈ ਜੀ?
ਆਉਣ ਦਿਓ।
ਮੂਸ਼ੀ ਮੂਲਿਆਂ ਵਾਲੀ, ਉਹਨਾਂ ਦੇ ਫਾਦਰ ਸਾਹਿਬ ਪਹੁੰਚਣ ਜੀ।
ਆਜੋ ਆਜੋ ਆਜੋ।
ਆਓ ਜੀ, ਆਓ ਬਾਈ, ਸਾਰੇ ਆਜੋ ਯਾਰ। ਓ ਬਾਈ ਰਾਜਾ ਕਿੱਥੇ ਆ ਰਾਜਾ? ਬਾਈ ਮੂਸ਼ੀ ਮੂਲਿਆ ਜੀ ਦਾ ਸਨਮਾਨ ਹੈ, ਸਾਡੇ ਬਾਪੂ ਜੀ ਆਏ ਆ ਲੈਣ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਸਾਰੇ ਗਰੁੱਪ ਬੰਨੀਓ ਜੀ, ਤੇ ਬਾਈ ਕਾਕਾ ਕੈਨੇਡਾ ਗਰੁੱਪ ਬੰਨੀਓ, ਤੇ ਬਾਈ ਦੇ ਪੱਗ ਵੱਟ ਭਰਾ ਵੀ ਹੈ ਜੀ ਕਾਕਾ ਕੈਨੇਡਾ ਦੇ, ਬਾਈ ਮੂਸ਼ੀ ਮੂਲਿਆਂ ਵਾਲੀ।
ਚਲੋ ਜੀ, ਆਜੋ ਆਜੋ।
ਲੈ ਲਈ ਕੇ ਬਾਈ ਮਾਣਾ ਬਲਮਗੜ੍ਹ ਆਇਆ ਬਾਈ, ਬਾਈ ਮਾਣਾ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪਹੁੰਚਣ ਤੇ।
ਆ ਜਾ।
ਆਇਆ ਬਾਈ, ਬਾਪੂ ਜੀ ਤੁਹਾਡਾ ਵੀ ਇਹ ਸਨਮਾਨ, 2 ਮਿੰਟ।
ਚਲੋ ਜਾ ਬੋਲਿਓ ਬਈ।
ਬਾਪੂ ਬਾਈ ਜੀ, ਬਾਈ ਮਾਣਾ ਬਲਮਗੜ੍ਹ ਦਾ ਵੀ ਸਨਮਾਨ ਹੈ ਜੀ ਸਾਡੇ ਕਾਕਾ ਕੈਨੇਡਾ ਬਾਬਾ ਤੂਰ ਹੈਪੀ ਇੰਗਲੈਂਡ ਗਰੁੱਪ ਬੰਨੀਓ, ਸਾਡੇ ਨਸ਼ਾ ਮੁਕਤੀ ਕੇਂਦਰ ਬੰਨੀਓ ਤੇ ਪਿੰਡ ਬੰਨੀਓ ਜੀ।
ਬੋਲ ਭਾਈ, ਬੋਲ
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਪਿੰਡ ਸਾਡੇ ਇੱਕ ਸੱਦੇ ਤੇ ਪਹੁੰਚਿਆ ਜੀ। ਬਾਈ ਦਾ ਬਹੁਤ ਬਹੁਤ ਧੰਨਵਾਦ ਜੀ ਬਾਈ ਮਾਣਾ ਬਲ।
ਉਹ ਸਾਰੇ ਓਏ ਆਇਆ ਸੰਗੀ ਹੈ ਨਾ।
ਬਿੰਦੂ ਲੈ ਕੇ ਲੈ, ਕੋਈ ਗੱਲ ਨਹੀਂ।
ਕਿਹਦੀ ਖੜਾ ਬਈ ਜੰਟੇ ਕਾ
ਆਇਆ ਬਾਈ ਨਾ ਮੀਤੂ ਭਾਗੂ ਆ।
ਉਹ ਲੂਕੜਿਆਣਾ
ਮੀਤੂ ਕਿੱਥੇ ਆਇਆ ਵੀਰ?
ਗਿਆ ਬਾਈ ਨੂੰ।
ਮਿੱਤੂ ਦਾ ਇਹਨਾਂ ਨੂੰ ਫੜਾ ਦੇ, ਓ ਮੈਨੂੰ ਫੜਾ ਦੇ ਓਏ।
ਲਾਲੀ ਗਾਂ ਲਾਲੀ ਗਾਂ, ਲਾਲੀ ਗਾਂ ਜੇ ਕਰ ਲਈਏ।
ਗੱਖੂ ਮਾਹੂ ਆਣਾ ਆ ਜੇ ਬਾਈ।
ਤੂੰ ਆ ਜਾ ਆ, ਮੈਨੂੰ ਇੱਕ ਫੜਾ ਆ ਭੋਲੂ।
ਆਇਓ ਬਾਈ।
ਵੀਰੇ, ਇੱਕ ਮਿੰਟ, ਇੱਕ ਮਿੰਟ। ਆਜੋ ਬਾਈ, ਸਾਰੇ ਆਜਾ ਕਰੋ ਯਾਰ। ਬਾਈ ਭੁੰਡਾ ਬੇਕਾ ਲਹਿਰਾ ਵੀ ਆਵੇ ਜੀ। ਓ ਡਾਕਟਰ ਮਾਊਆਣਾ ਆਜੋ ਯਾਰ, ਡਾਕਟਰ ਪੀਟੀ ਵਾਲਾ। ਬਾਈ ਜੀ, ਬਾਪੂ ਜੰਟ ਆਲਮ ਵਾਲੇ ਦਾ ਸਾਡੇ ਗਰੁੱਪ ਬੰਨੀਓ, ਕਾਕਾ ਕੈਨੇਡਾ, ਬਾਬਾ ਤੂਰ ਹੈਲਪਿੰਗ ਲੈਂਡ, ਸਾਡਾ ਨਸ਼ਾ ਮੁਕਤੀ ਕੇਂਦਰ ਤੇ ਪਿੰਡ ਦੀ ਕਮੇਟੀ ਬੰਨੀਓ ਇੱਕ ਸਨਮਾਨ ਹੈ। ਤੇ ਬਾਪੂ ਨੇ ਇੱਕ ਅੱਜ ਸਿਰਾ ਰਿਕਾਰਡ ਕਾਇਮ ਕਰਤਾ ਜੀ। ਪਹਿਲੇ ਸੱਦੇ ਤੇ ਆਇਆ ਸਾਡੇ ਤੇ ਬਾਪੂ ਨੇ ਕਬੂਤਰ ਵੀ ਨਹੀਂ ਛੱਡਿਆ, ਕਿਉਂਕਿ ਕਬੂਤਰਾਂ ਨੂੰ ਬਾਪੂ ਦੇ ਬਿਮਾਰੀ ਆ ਗਈ। ਅਸੀਂ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅੱਜ ਇੱਥੇ ਪਹੁੰਚਣ ਤੇ। ਬਾਪੂ ਜੀ, ਕੋਈ ਸੇਵਾ 'ਚ ਕਮੀ ਰਹੀ ਹੋਵੇ ਤਾਂ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੱਖੂ ਮਾਹੂ ਆਣਾ।
ਆ ਜਾ ਬਾਈ ਕੱਖੂ ਮਾਹੂਆਣਾ, ਸਾਡਾ ਛੋਟਾ ਜਿਹਾ ਭਰਾ ਕੱਖੂ ਮਾਹੂਆਣਾ।
ਖੜ ਜਾ।
ਲਾਲੀ ਬਾਈ, ਮੰਗਾ ਬਾਈ, ਬੱਪਾ
ਓਏ ਆ ਜਾ, ਫੋਟੋ ਕਰਾ ਲਾ।
ਬਾਈ ਮੰਗਿਆ ਹੋ ਯਾਰ।
ਚੱਲ ਤੂੰ ਸਿੱਧਾ ਝਾਕ ਫਿਰ ਸਾਰਿਆਂ ਦੇ।
ਬਾਈ ਜੀ, ਬਾਈ ਗੱਖੂ ਮਾਹੂਆਣੇ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਕਾਕਾ ਕੈਨੇਡਾ, ਹੈਪੀ ਇੰਗਲੈਂਡ, ਬਾਬਾ ਤੂਰ ਗਰੁੱਪ ਬੰਨੀਓ, ਸਾਡੇ ਨਸ਼ਾ ਮੁਕਤੀ ਕੇਂਦਰ ਬੰਨੀਓ, ਪਿੰਡ ਦੀ ਕਮੇਟੀ ਬੰਨੀਓ। ਇਹ ਭਰਾ ਨੂੰ ਬੜਾ ਅੱਧੀ ਰਾਤ ਨੂੰ ਅਸੀਂ ਫੋਨ ਕਰ ਦਈਏ ਬਾਈ ਆਹ ਲੋੜ ਹੈ ਸਾਨੂੰ, ਬਾਈ ਆਹ ਮੁੱਖ ਨਹੀਂ ਮੋੜਦਾ ਜੀ ਇਹ ਬੰਦਾ। ਤੇ ਇਹਦੇ ਨਾਲ ਸਾਡਾ ਦਿਲੋਂ ਪਿਆਰ ਹੈ ਭਰਾ ਨਾਲ, ਤੇ ਅੱਜ ਵੀ ਇਹਨੇ ਸਾਡੇ ਨਾਲ ਬਹੁਤ ਸਨਮਾਨ ਨਿਭਾਇਆ ਤੇ ਸਾਡੇ ਬਾਈ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਆ ਜਾਓ ਬਾਈ ਬੱਪਾ, ਸਾਡੇ ਤਾਇਆ ਜੀ।
ਓਏ ਆ ਜਾਓ ਮੁੰਡਿਓ, ਕਿੱਧਰ ਗਏ ਹੋ ਭੁੰਡੇ ਗਏ?
ਮਾਸੜ ਜੀ ਕਹਿ ਦਿੰਦਾ, ਆ ਜਾਓ।
ਹੁਣ ਵੇਖੀ ਆਉਂਦਾ, ਵੇਖੀ ਨਾਲੇ ਨਾਲ ਲੱਗ ਜੂ ਆ ਕੇ।
ਬਾਈ ਜੀ, ਬਾਈ ਧੰਨਵਾਦ ਜੀ।
ਮਾਸੜ ਮੂਸੜ ਬਣਾਉਣ ਲੱਗਿਆ ਤਾਂ ਪੂਰਾ
ਉਹ ਪਿੱਡੀਆਂ ਮਾਮਲ ਕਰਾ ਬਾਪੂ ਆਓ। ਉਹ ਵੀਰੇ ਭੋਲੂ ਘਰਾਣੇ ਦੇ ਪਿਆਰ ਹੈ। ਕਈ ਵਾਰ ਬਾਈ ਦੇ ਪਿੰਡ ਜਾਈਦਾ ਹੈ, ਬਾਈ ਬੱਪ ਜੀ ਕੋਲੇ ਵੀ ਜਾਈਦਾ, ਇਹਦੇ ਕੋਲੇ ਵੀ ਜਾਈਦਾ ਹੈ, ਕਬੂਤਰ ਫੜ ਕੇ ਦਿੰਦਾ, ਬਾਜੀ 'ਚ ਹੈਲਪ ਵੀ ਕਰਦਾ ਭਰਾ। ਇਹਦਾ ਸਨਮਾਨ ਤਾਂ ਹੈ ਕਿਉਂਕਿ ਇਹਨੇ ਇੱਕ ਸਾਡਾ ਕਬੂਤਰ ਬਣਾਇਆ ਬਾਈ ਅਵਲ ਖਰਾਣੇ ਬਾਜੀ ਤੋਂ। ਤੇ ਇਹਦਾ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਾਰੀ ਸਟੋਰੀ ਨਹੀਂ ਦੱਸੀ ਹੁੰਦੀ ਕਹਿੰਦੇ।
ਨਹੀਂ ਬਾਈ, ਐ ਨਹੀਂ ਭੱਜਣ ਦਿੰਦਾ ਤੈਨੂੰ ਮੈਂ।
ਚੱਲ ਕੱਢ ਬਾਈ ਇੱਧਰ, ਗਰਮੀ ਨਾਲ ਚੀਕਾਂ ਨਿਕਲ ਬਹੁਤ ਇੱਥੇ ਤਾਂ।
ਬਾਈ ਜੀ, ਇਹ ਬੰਦੇ ਦਾ ਸਨਮਾਨ ਪਤਾ ਕਿਉਂ ਹੋ ਰਿਹਾ ਅੱਜ? ਇਹ ਬਾਈ ਮੂਸ਼ੀ ਦਾ ਕਰਕੇ ਸਨਮਾਨ ਹੋ ਰਿਹਾ ਤੇ ਸਾਡੇ ਬਾਪੂਆਂ ਦਾ ਕਰਕੇ ਸਨਮਾਨ ਹੈ। ਤੇ ਇਹ ਹਸਮੁਖ ਬੰਦਾ ਹੈ ਜੀ, ਸਾਡੇ ਗਰੁੱਪ ਬੰਨੀਓ ਹੈਗਾ ਜੀ ਬਾਈ ਦਾ ਸਨਮਾਨ। ਸਾਡੇ ਕਾਕਾ ਕੈਨੇਡਾ, ਬਾਬਾ ਤੂਰ ਹੈਪੀ ਇੰਗਲੈਂਡ ਤੇ ਸਾਡੇ ਪਿੰਡ ਦੇ ਨਸ਼ਾ ਮੁਕਤੀ ਕੇਂਦਰ ਬੰਨੀਓ, ਸਾਰੇ ਭਰਾਵਾਂ ਬੰਨੀਓ ਇਹਦਾ ਸਨਮਾਨ ਆ ਬਾਈ ਦਾ ਜੀ। ਬਾਈ ਦਾ ਬਹੁਤ ਬਹੁਤ ਧੰਨਵਾਦ ਜੀ ਪਹੁੰਚਣ ਲਈ।
ਆ ਫੜ ਲਈ ਆ ਆ ਜਾ
ਇੱਕ ਬਈ ਫੋਟੋ ਫੋਟੋ।
ਆਇਆ।
ਮੈਂ ਫੋਟੋਆਂ ਕਿਹਾ ਸੀ, ਫੋਨ ਕਿੱਥੇ ਆ ਉਹ?
ਆ ਰਿਹਾ ਮੇਰੇ ਕੋਲੇ।
ਬਾਈ ਯਾਰ ਗੁਰਲਾਲ ਲਾਲ ਬਾਈ ਪੁਲਸੀਆ ਭਰਾ ਲੜਦਾ ਵੀ ਰਹਿੰਦਾ ਸਾਡੇ ਨਾਲ ਤੇ ਬਾਈ ਹੈਲਪ ਕਰਦਾ, ਚਲਾਨ ਚਲੂਨ ਤੋਂ ਬਚਾਉਂਦਾ ਸਾਡੇ ਪਿੰਡ ਵਾਲੇ ਮੁੰਡਿਆਂ ਨੂੰ ਕਬੂਤਰਾਂ ਦਿਆਂ ਤੋਂ।
ਆਇਓ ਬਾਈ ਬਾਈ ਮਾੜਾ।
ਤੇ ਬਾਈ ਦਾ ਸਨਮਾਨ ਹੈ ਜੀ ਪਿੰਡ ਬੰਨੀਓ ਤੇ ਸਾਡੇ ਸਾਰੇ ਗਰੁੱਪ ਬੰਨੀਓ ਬਾਈ ਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਹੈਪੀ ਰਾਜਪੁਰਾ ਬਾਈ, ਉਹਨਾਂ ਦਾ ਸੱਦ ਲੈ, ਕਿੱਥੇ ਆ?
ਲਓ ਬਈ।
ਹੈਪੀ ਇੱਥੇ ਹੀ ਖੜਾ ਸੀ ਉਹ। ਖੜਾ ਆਵੇ ਮਗਰ ਖੜਾ ਤੇਰੇ। ਆ ਖੜਾ, ਆ ਖੜਾ, ਆ ਖੜਾ।
ਫੋਟੋਗ੍ਰਾਫੀ ਬਣਾ ਰੱਖਿਆ ਨੇ।
ਆ ਜਾਓ ਯਾਰ
ਆ ਪਿੰਡ ਵਾਲੇ ਲਾਈ ਦਿੰਦੇ, ਪਿੰਡ ਵਾਲੇ ਆਜੋ ਯਾਰ ਬਾਈ।
ਬਾਈ, ਆ ਜਾਓ ਯਾਰ ਸਾਰੇ।
ਓਏ ਆਜੋ ਬਾਜੂ,
ਆ ਬਲਜੀਤ
ਆ ਜਾ ਯਾਰ।
ਆਜੋ ਬਈ ਯਾਰ।
ਓ ਮੰਗਤੋ ਡਾਕਟਰ ਮੋਹਣਾ
ਉਹ ਗਿੱਪੀ ਕਿੱਥੇ ਹੈ?
ਬਾਈ ਦਾ ਜੀ ਸਨਮਾਨ ਆ ਆਪਣੇ ਭਰਾਵਾਂ ਬੰਨਿਓ, ਸਾਰਿਆਂ ਬੰਨਿਓ, ਹੈਪੀ ਰਾਜਪੁਰੇ ਦਾ। ਬਾਈ ਦਾ ਧੰਨਵਾਦ ਹੈ ਜੀ ਪਹੁੰਚਣ ਤੇ ਬਾਜੀ ਤੇ। ਬਾਈ ਇਹ ਵੀ ਕਦੇ ਜਵਾਬ ਨਹੀਂ ਦਿੰਦਾ ਜੀ, ਹੈਪੀ ਰਾਜਪੁਰਾ ਭਰਾ। ਬਾਈ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਤਾੜੀ ਮਾਰ।
ਬਾਈ ਜੀ, ਪਿੰਡ ਦੀ ਕਮੇਟੀ ਵੱਲੋਂ ਆ ਸਨਮਾਨਿਤ ਕੀਤੇ ਜਾਂਦੇ ਆ ਵੀਰਾਂ ਦੇ, ਕਾਪੀ ਵਾਲਿਆਂ ਦੇ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਠੀਕ ਹੈ ਗੁੱਸੇ ਚਾਚਾ ਆ ਗਿਆ ਯਾਰ।
ਖਿੱਚ ਲੀਆਂ ਫੋਟੋਆਂ, ਦੱਸੋ ਅਸੀਂ ਖੜੇ ਹਾਂ।
ਹਾਂ ਦੱਸੋ ਬਈ, ਹੋ ਗਈਆਂ?
ਆਹ ਬਾਈ ਜੀ ਬਾਈ।
ਬਹੁਤ ਧੰਨਵਾਦ ਬੋਲਿਆ ਚੱਲਿਆ, ਮਾਫ ਕਰਿਓ ਵੀਰੇ।
ਕਹਿੰਦਾ ਉਹਦੇ ਸਾਰਾ ਕੁਛ ਆਂਦਾ ਲੈ ਲੂੰਗਾ।
ਆ ਜਾਓ
ਬਾਈ।
ਲਓ ਜੀ, ਬਹੁਤ ਧੰਨਵਾਦ ਜੱਸ ਦਾ, ਬਹੁਤ ਆਪਾਂ ਨੂੰ ਸਪੋਰਟ ਕਰਦਾ ਹੈ।
ਪੁਰਾਣਾ ਪਿਆਰ ਹੈ।
ਉਦੋਂ ਧੰਨਵਾਦ ਉਸ ਵੀਰੇ ਹੈਪੀ ਇੰਗਲੈਂਡ ਦਾ ਤੇ ਕਾਕਾ ਕੈਨੇਡਾ ਦਾ ਤੇ ਧੂਰ, ਮੈਨੂੰ ਆਖਣਾ ਨਹੀਂ ਆਉਂਦਾ, ਬਾਬਾ ਧੂਰ ਦਾ ਬਹੁਤ ਬਹੁਤ ਧੰਨਵਾਦ।
ਬਾਈ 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 ਬਾਬਾ ਤੂਰ ਜੀ,
ਤੇ ਇਸ ਪਿੰਡ ਦੇ ਨਗਰ ਦੇ ਨੌਜਵਾਨ ਵੀਰ ਜਿਨ੍ਹਾਂ ਨੇ ਬਾਜੀ ਕਰਾਈ, ਉਹਨਾਂ ਦਾ ਬਹੁਤ ਪਿਆਰ ਆ ਮੈਨੂੰ, ਕੱਲੇ ਜੱਸ ਦਾ ਨਹੀਂ, ਦੂਜੇ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਇਹ ਬਾਈ
ਇਸੇ ਤਰ੍ਹਾਂ ਵਧੀਆ ਬਾਜੀ ਕਰਾਇਆ ਕਰੋ। ਇੱਕ ਕਬੂਤਰਾਂ ਵਾਲਿਆਂ ਨੂੰ ਇਹ ਫੈਸਲਾ ਹੈ, ਭਰਾ ਬਣ ਕੇ ਜੇ ਕਿਸੇ ਦਾ ਬਹਿ ਗਿਆ ਤਾਂ ਐਂ ਕਹਿ ਦਿਆ ਕਰੋ ਵੀ ਬਹਿ ਗਿਆ। 31 ਕੇ 32 ਬਾਜੀਆਂ ਹਰਿਆ ਬੈਠਾ ਹੈ, ਘਰੋਂ ਮਾਤੜ ਜਿਹਾ ਬੰਦਾ ਹੈ, ਸਹੁੰ ਲੱਗੇ ਇੱਕ ਪਿਆਰ ਦਾ ਸਦਕਾ ਤੁਹਾਡਾ ਤੁਰਿਆ ਫਿਰਦਾ ਹੈ। ਵਿੱਚ ਖੋਖਲੇ ਹੋਏ ਪਏ ਆ, ਵਿੱਚੋਂ ਨਹੀਂ ਕੋਈ ਵੜ ਕੇ ਵੇਂਦਾ, ਪਰ ਗੰਦ ਨਾ ਖਾਓ। ਤੁਹਾਨੂੰ ਕਹਿਣਾ ਹੈ, ਸਭ ਨੂੰ ਪੈਸੇ ਨੂੰ ਲਾਸਟ ਤੇ ਜੀ ਕਰਦਾ ਹੁੰਦਾ, ਲਾਸਟ ਤੇ ਕਿੰਨਾ ਗੰਦ ਪੈਂਦਾ। ਇਹ ਕੰਮ ਨਾ ਕਰਿਆ ਕਰੋ ਮੇਰਾ ਭਰਾ, ਠੀਕ ਹੈ? ਆਹ ਬੰਦੇ ਦੀ ਅੱਜ ਬਹੁਤ ਚੰਗੀ ਕਬੂਤਰੀ ਉੱਤੋਂ ਗਈ, ਇਹਦਾ ਵੀ ਜਿਗਰਾ ਦੇਖੋ, ਹੈਂਡੀਕੈਪਟ ਬੰਦਾ ਹੈ, ਮਿਹਨਤ ਕਰਦਾ ਏ। ਤੇ ਜੇ ਬੰਦਾ ਦਾ ਆਪਾਂ ਜਾਣ ਕੇ ਟਾਈਮ ਲਾ ਕੇ ਤਾਂ ਤੋਂ ਕੱਟ ਦਈਏ, ਕਿੰਨਾ ਦੁੱਖ ਵਾਲੀ ਗੱਲ ਹੈ ਯਾਰ। ਤੇ ਇੰਨਾ ਕਹਿੰਦਾ ਹੋਇਆ ਮਾਫੀ ਮੰਗਦਾ ਜੇ ਕਿਸੇ ਭਰਾ ਦੇ ਮਨ ਨੂੰ ਠੇਸ ਪਹੁੰਚੇ ਤਾਂ।
ਲੋ ਬਾਈ ਜੀ ਸਨਮਾਨ ਹੈ ਜੀ ਭਰਾ ਦਾ।
ਠੀਕ ਆ ਮੇਰੇ ਬਾਈ।
ਬਾਈ ਬਾਜ ਕਿੱਥੇ ਬਾਜ?
ਆਜੋ ਬਾਈ, ਆਜੋ ਆਜੋ। ਮੇਰੇ ਚਲੇ ਗਿਆ ਯਾਰ ਕਰਕੇ
ਡਾਕਟਰ 2 ਮਿੰਟ ਖੜ ਜਾ ਹੁਣ।
ਉਹ ਬਾਜੂ ਕਿੱਥੇ ਆ?
ਲੈ ਬਾਈ, ਬਾਈ ਰੰਮੀ ਮਲੋਟ ਦਾ ਸਾਡੇ ਪਿੰਡ ਬੰਨਿਓ, ਸਾਡੇ ਸਾਰੇ ਗਰੁੱਪ ਬੰਨਿਓ ਬਾਈ ਸਨਮਾਨ ਹੈ ਜੀ।
ਕੌਣ ਆ ਗਿਆ?
ਬਾਈ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡੇ ਪਿੰਡ ਜਦੋਂ ਵੀ ਪਹੁੰਚ ਜਾਈ ਰੰਮੀ ਮਲੋਟ। ਆ ਲੈ ਬਾਈ ਯਾਰ, ਆ ਡਾਕਟਰ
ਆਰੇ ਰਾਜੂ ਬਰਾੜ ਹੈ,
ਰਾਜੂ ਬਰਾੜ ਤੇ ਜੋਨੀ ਰਥੜੀਆਂ ਦੋਵੇਂ ਇਕੱਠੇ ਹੀ ਦੇ ਦੇ।
ਆ ਜੋਨੀ ਥੋੜਾ।
ਓ ਯਾਰ ਆ ਜਾਓ ਯਾਰ ਬਾਈ ਯਾਰ।
ਚਲੋ
ਰਾਜੂ ਬਰਾੜ ਤੇ ਜੋਨੀ ਰਥੜੀਆਂ, ਕਿਉਂਕਿ ਘਰੇ ਪ੍ਰੋਬਲਮ ਹੋ ਗਈ ਸੀ, ਇਹਨਾਂ ਦਾ ਵੀ ਗਰੁੱਪ ਬੰਨਿਓ ਸਨਮਾਨ ਹੈ ਜੀ।
ਆਇਓ ਨਾਲ ਫੋਟੋ।
ਬਾਈ ਲਾਈਵ ਵੀ ਕਰਦਾ ਮਨਦੀਪ ਦੇ ਨਾਲ, ਸਹਾਰਾ ਵੀ ਲਾਉਂਦਾ ਯਾਰ ਬਾਈ ਜਦੋਂ ਵੀ ਕਹਿ ਦਈਏ। ਬਾਈ ਪ੍ਰਿੰਸ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਜੀ, ਗਰੁੱਪ ਬੰਨਿਓ ਸਨਮਾਨ ਆ ਬਾਈ ਦਾ ਜੀ।
ਲਾ ਯਾਰ ਖੜ ਜਾ।
ਅਰੇ ਜੈਲਾ ਪਾਣੀ ਵਾਲਾ ਅਜੇ ਆ ਸਨਮਾਨ ਲੈ ਯਾਰ ਤੇਰਾ। ਤੂੰ ਕਬੂਤਰ ਮੌਕੇ ਤੇ ਲਗਾਇਆ, ਦੇਖ ਲੈ ਤਾਂ ਯਾਰ।
ਆ ਬਾਈਆਂ ਦਾ ਸਨਮਾਨ ਹੈ ਜੀ। ਹੈਪੀ ਲਹਿਰਾ ਬਾਈ ਮੇਲਾ ਮਾਹੂਆਣਾ ਜਿਹੜਾ ਪਹੁੰਚਿਆ ਬਾਈ, ਹੁਣ ਸਪੋਰਟਸ ਤੇ ਚਲਾ ਗਿਆ ਜੀ। ਭਰਾ ਹੈਂਡੀਕੈਪਡ ਹੈ ਜੀ, ਤਾਂ ਵੀ ਬਾਈ ਹੁਣ ਸਪੋਰਟਸ ਤੇ ਚਲਾ ਗਿਆ। ਭਰਾ ਦਾ ਹੁਣ ਸਿਲੈਕਸ਼ਨ ਹੋ ਗਿਆ ਜੀ, ਕਬੂਤਰ ਬਾਈ ਤੋਂ ਦੂਰ ਹੁੰਦਾ ਜਾਂਦਾ ਜੀ ਭਰਾ ਹੁਣ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ ਹੈਪੀ ਲਹਿਰੇ ਦਾ ਵੀ ਪਹੁੰਚਣ ਤੇ ਜੀ। ਬਾਈ ਕਾਕੇ ਦਾ ਸਾਡੇ ਦਾ ਭਤੀਜਾ ਹੈ ਜੀ। ਧੰਨਵਾਦ ਬਾਈਆਂ ਦਾ ਪਹੁੰਚਣ ਦਾ। ਨਾਮ ਕਬੂਤਰ ਜਿੱਤਿਆ ਭਰਾ ਇਹ ਵਧਾਈਆਂ ਕਾਲੂ ਰਾਜਪੁਰਾ ਨੂੰ, ਪਹਿਲਾ ਨਾਮ ਫਰਿੱਜ ਜਿੱਤਿਆ ਜੀ ਬਾਈ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਪਿੰਡ ਪਹੁੰਚਣ ਤੇ ਜੀ। ਕਬੂਤਰ ਬਾਈ ਜੀ ਭਰਾਵਾਂ ਨੇ ਕਈਆਂ ਨੇ ਸਾਥ ਵੀ ਦਿੱਤਾ ਜੀ, ਉਹਨਾਂ ਦਾ ਵੀ ਧੰਨਵਾਦ। ਤੇ ਬਾਈ ਦਾ ਫਰਿੱਜ ਜਿੱਤਣ ਤੇ ਸਾਡੀ ਕਮੇਟੀ ਵੱਲੋਂ ਵੀ ਬਾਈ ਬਹੁਤ ਬਹੁਤ ਵਧਾਈਆਂ ਜੀ ਬਾਈ। ਚਲੋ ਬਾਈ,
ਚਲੋ ਬਾਈ, ਹੁਣ ਦੂਜੇ ਨੂੰ
ਬਾਈ ਜਿੰਦਰ ਇੱਧਰ ਤੇ ਬਾਈ ਜੀ, ਬਾਈ ਭੁੰਡਾ ਬੇਗਾ ਲਹਿਰਾ ਦੂਜੇ ਨੰਬਰ ਤੇ ਕਬੂਤਰ ਜਿੱਤੇ ਜੀ ਬਾਈ ਦਾ, ਉਹਨਾਂ ਨੂੰ ਪੱਖਾ ਨਾਮ ਆਇਆ ਜੀ। ਤੇ ਬਾਈ ਦਾ ਬਹੁਤ ਬਹੁਤ ਪਹੁੰਚਣ ਤੇ ਧੰਨਵਾਦ ਜੀ। ਤੇ ਬਾਈ ਜੀ ਐਂ ਜਿੱਤੇ ਬਾਜੀਆਂ ਰਹਿਣ ਤੇ ਬਾਈ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਤਾੜੀ ਪਾਓ ਯਾਰ।
ਤੀਜਾ ਇੱਕ ਮਿੰਟ, ਕਿਹਦਾ ਡਾਕਟਰ? ਆਇਓ ਬਾਪੂ ਜੀ, ਸਾਰੇ ਆਇਓ ਬਾਈ, ਸਾਰੇ ਆਇਓ। ਬਾਈ ਜੀ ਮੂਸ਼ੀ ਮੂਲੇ ਵਾਲੀ ਬਾਈ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਸਾਡੇ ਬਾਪੂ ਜੀ ਦਾ ਧੰਨਵਾਦ ਹੈ, ਇੱਥੇ ਆ ਕੇ ਬਾਜੀ ਜਿੱਤੇ ਆ ਜੀ। ਤੇ ਤੀਜਾ ਨਾਮ ਕੱਪ ਮਿਲਿਆ ਜੀ ਇਹਨਾਂ ਨੂੰ। ਤੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਜੀ, ਮੂਸ਼ੀ ਮੂਲੇ ਵਾਲੀ ਬਾਈ ਨੂੰ, ਸਾਰੇ ਗਰੁੱਪ ਨੂੰ ਵਧਾਈਆਂ ਜੀ ਇਹਨਾਂ ਨੂੰ। ਬਾਪੂ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਜੇ ਦੋ ਚੱਕ ਦੇ, ਦੋ ਚੱਕ ਦੇ,
ਇੱਕ ਚੱਕ ਪਹਿਲਾਂ ਨਾ, ਪਹਿਲਾਂ ਇੱਕ ਚੱਕ।
ਇਹ ਪਹਿਲਾ ਨਾਮ ਹੈ।
ਖੜ ਜਾਓ, ਖੜ ਖੜ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਇਹ ਹੈਰਾਨ ਗਿਆ ਪਰਚੀ ਪਾਉਣ ਜਦੋਂ ਬਾਜੀ ਨਿਬੜੀ ਆ ਵੀ ਇੱਥੇ ਕਿਹੜਾ ਚਾਰਾਂ ਦੀਆਂ ਛਤਰੀਆਂ ਲੱਗ ਗਈਆਂ ਵੀ।
ਮੂਸ਼ੀ ਮੂਲੇ ਵਾਲੀ।
ਹਾਂ, ਪਹਿਲਾ ਨਾਮ
ਕੀ ਆ ਗਿਆ ਬਈ ਪਹਿਲਾ ਨਾਮ?
ਕੱਪ ਬਾਈ।
ਕੱਪ।
ਬਾਈ ਰੌਲਾ ਇਹ ਹੈ ਵੀ ਬੰਦੇ ਚਾਰ ਸੀ, ਇਨਾਮ ਦੋ ਸੀ, ਤਾਂ ਪਰਚੀਆਂ।
ਉਹਦਾ ਬਾਈ ਯਾਰ ਉਹਨਾਂ ਨੇ ਵਾਧਾ ਸਾਂਝਾ ਕਰਿਆ, ਉੱਡਿਆ ਦਾ ਕਬੂਤਰ
ਬਾਈ ਦਾ ਨਾਮ ਵੀ ਪਰਚੀਆਂ ਤੇ
ਨਾਮ ਵੀ ਪਰਚੀਆਂ ਤੇ ਗਏ।
ਬਾਈ ਖੋਲ ਦੇ ਯਾਰ।
ਗੱਲ ਪਰਚੀਆਂ ਦੀ ਫਿਰ ਗੱਲ
ਬਿਹਾਰੀ ਹੈ, ਸਹੀ ਹੈ, ਸਹੀ ਹੈ।
ਉਹ ਤਾਂ ਨਿਬੜ ਗਿਆ ਬਈ।
ਜੋਤੀ ਮਲੋਟ ਪੱਖਾ।
ਜੋਤੀ ਮਲੋਟ ਨੂੰ ਪੱਖਾ ਆ ਗਿਆ ਬਾਈ, ਨੂੰ ਕੱਪ ਆ ਗਿਆ ਜੀ।
ਹਾਂ, ਆ ਲਓ ਬਾਈ। ਵੀਰੇ ਬਹੁਤ ਬਹੁਤ ਵਧਾਈ ਜੀ, ਵਾਧੇ ਵਾਲੀ ਬਾਜੀ ਜਿੱਤ ਗਏ ਜੀ। ਨਾਮ ਪਰਚੀਆਂ 'ਚ ਬਾਈ ਮੂਸ਼ੀ ਮੂਲੇ ਵਾਲੀ ਕੱਪ ਆਇਆ ਜੀ। ਧੰਨਵਾਦ। ਜੋਤੀ ਗਿਆ ਜੋ ਪੱਖਾ ਲੈ ਜਾਓ।